ਵਿੱਚ ਲਾਈਵ ਹੋਣ।
ਡੱਲੇਵਾਲ ਸਾਹਿਬ ਨੂੰ ਲੱਗਦਾ ਸੀ ਵੀ ਇੱਥੇ ਜਿਹੜਾ ਹੈਗਾ ਧਰਨਾ ਲਾ ਕੇ ਐਮਐਸਪੀ ਜਿਹੜੀ ਹੈਗੀ ਆ ਲੈ ਲੈਣੀ ਚਾਹੀਦੀ ਹੈਗੀ ਆ, ਤਾਂ ਉਹ ਨਤੀਜੇ ਜਿਹੜੇ ਹੈਗੇ ਆ ਸਭ ਦੇ ਸਾਹਮਣੇ ਹੈਗੇ ਆ, ਉਹ ਆ ਜਾਣੇ ਆ। ਮੁਲਕ ਪੱਧਰੀ ਕਿਸਾਨ ਲਹਿਰ ਦੀ ਲੋੜ ਆ। ਇਹ ਉਦੋਂ ਵੀ ਸਾਡੀ ਸਮਝ ਸੀ, ਜਦੋਂ ਇਹ ਸ਼ੰਭੂ ਵੱਲ ਵਧੇ ਆ, ਸਾਡੀ ਉਦੋਂ ਵੀ ਸਮਝ ਸੀ ਤੇ ਅੱਜ ਵੀ ਸਾਡੀ ਇਹ ਸਮਝ ਆ। ਬਿਹਾਰ 'ਚੋਂ ਕੋਈ ਬੋਲੇ ਨਾ, ਬਿਹਾਰ 'ਚ ਕਿਸਾਨ ਅੰਦੋਲਨ ਹੋਵੇ ਨਾ, ਅਸੀਂ ਪੰਜਾਬ 'ਚ ਅੰਦੋਲਨ ਕਰਕੇ ਬਿਹਾਰ 'ਚੋਂ ਕਿਵੇਂ ਐਮਐਸਪੀ ਦੀ ਖਰੀਦ ਉਹਨਾਂ ਦੀ ਕਰਵਾ ਦਾਂਗੇ? ਇਸੇ ਤਰ੍ਹਾਂ ਮਹਾਰਾਸ਼ਟਰ 'ਚੋਂ ਕੋਈ ਬੋਲੇ ਨਾ, ਮਹਾਰਾਸ਼ਟਰ ਦੇ ਵਿੱਚ ਅਸੀਂ ਕਿੱਦਾਂ ਜਿਹੜਾ ਹੈਗਾ ਉਹ ਕਰਵਾ ਦਾਂਗੇ? ਜੇ ਰਾਸ਼ਨ ਬਣ ਕੇ ਬੰਦ ਕਰਕੇ ਉਹਨਾਂ ਦੇ ਖਾਤਿਆਂ 'ਚ ਪੈਸੇ ਪਾਉਣੇ ਸ਼ੁਰੂ ਕਰਦੇ ਜਾਣ ਤੇ ਇਹ ਕਹਿ ਦਿੱਤਾ ਜਾਵੇ ਕਿ ਇਹਨਾਂ ਪੈਸਿਆਂ ਦਾ ਰਾਸ਼ਨ ਤੁਸੀਂ ਬਾਜ਼ਾਰ 'ਚੋਂ ਖਰੀਦ ਲਓ, ਤੇ ਦੂਜੇ ਪਾਸੇ ਸਰਕਾਰੀ ਖਰੀਦ 'ਚੋਂ ਸਰਕਾਰ ਬਾਹਰ ਹੋ ਜੇ ਵੀ ਵਪਾਰੀ ਖਰੀਦੇ, ਤਾਂ ਇਹਦਾ ਮਤਲਬ ਹੈ ਕਿ ਕਰੋੜਾਂ ਲੋਕ ਇਸ ਮੁਲਕ ਦੇ ਜਿਹੜੇ ਹੈਗੇ ਆ ਉਹ ਭੁੱਖੇ ਜਿਹੜੇ ਹੈਗੇ ਆ ਉਹ ਮਰਨਗੇ। ਇਸ ਕਰਕੇ ਇੱਥੇ ਇਹ ਨਹੀਂ ਹੈਗਾ ਕਿ ਅਨਾਜ ਬਹੁਤ ਆ, ਸਰਕਾਰ ਅਨਾਜ ਲੋੜਵੰਦਾਂ ਤੱਕ ਖਰੀਦ ਕੇ ਪਹੁੰਚਾਉਣਾ ਨਹੀਂ ਚਾਹੁੰਦੀ, ਕਿਉਂਕਿ ਜਨਤਕ ਵੰਡ ਪ੍ਰਣਾਲੀ ਜਿਹੜੀ ਹੈਗੀ ਆ ਉਹਨੂੰ ਖਤਮ ਕਰਨਾ ਚਾਹੁੰਦੀ ਡਬਲਯੂ ਟੀ ਓ ਦੇ ਤਹਿਤ ਸਰਕਾਰ। ਦੁਨੀਆ ਦੇ ਧਨਾਢ ਮੁਲਕ ਨੇ ਜਿੱਥੇ ਪੰਜਾਹ ਪੰਜਾਹ ਸੱਤਰ ਸੱਤਰ ਹਜ਼ਾਰ ਕਿੱਲੇ ਦੇ ਮਾਲਕ ਜਿਹੜੇ ਕਿਸਾਨ, ਜਿਹੜੀ ਉਹ ਇੱਕ ਕਾਰਪੋਰੇਟ ਆ, ਜਿਹੜੀ ਉਹ ਲੌਬੀ ਆ, ਉਹਨੇ ਆਪਣੀ ਵਾਧੂ ਪੈਦਾਵਾਰ ਦੁਨੀਆ ਦੇ ਪਛੜੇ ਮੁਲਕਾਂ 'ਚ ਵੇਚਣ ਵਾਸਤੇ, ਉਹ ਤਾਂ ਵਿਕੂਗਾ ਜੇ ਪਛੜੇ ਮੁਲਕਾਂ ਦੇ ਕਿਸਾਨ ਦੀ ਉਪਜ ਨਾ ਖਰੀਦੀ ਜਾਊ, ਉਹਨੂੰ ਖੇਤੀ ਤੋਂ ਬਾਹਰ ਕੀਤਾ ਜਾਊਗਾ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਤੇ ਤੁਸੀਂ ਦੇਖ ਰਹੇ ਹੋ Punjab Diary. ਕਿਸਾਨੀ ਮੰਗਾਂ ਨੂੰ ਲੈ ਕੇ ਖਨੌਰੀ ਬਾਰਡਰ ਤੇ ਮਰਨ ਵਰਤ ਸ਼ੁਰੂ ਕਰਨ ਤੋਂ ਪਹਿਲਾਂ ਹੀ ਜਗਜੀਤ ਸਿੰਘ ਡੱਲੇਵਾਲਾ ਨੂੰ ਪੁਲਿਸ ਨੇ ਚੁੱਕ ਲਿਆ ਹੈ ਤੇ ਹਸਪਤਾਲ ਵਿੱਚ ਦਾਖਲ ਕਰਵਾ ਦਿੱਤਾ ਗਿਆ। ਇਹ ਖਬਰ ਸਾਹਮਣੇ ਆ ਰਹੀ ਹੈ ਤੇ ਇਸ ਖਬਰ ਦੇ ਸਾਹਮਣੇ ਆਉਣ ਤੋਂ ਸੰਯੁਕਤ ਮੋਰਚਾ ਦੀਆਂ ਜਿਹੜੀਆਂ ਕਿਸਾਨੀ ਜਥੇਬੰਦੀਆਂ, ਭਾਈਵਾਲੀ ਪਾਰਟੀਆਂ, ਉਹਨਾਂ ਦੀ ਕੀ ਰਾਏ ਆ, ਇਹ ਜਾਣਨ ਦੇ ਲਈ ਜਦੋਂ ਅਸੀਂ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਉਹ ਜਿਸ ਤਰੀਕੇ ਦੀ ਇਹ ਕਾਰਵਾਈ ਕੀਤੀ ਹੈ ਪੁਲਿਸ ਨੇ, ਉਸ ਦੀ ਤਾਂ ਨਿੰਦਾ ਕਰਦੇ ਆ, ਪਰ ਐਮਐਸਪੀ ਤੇ ਹੋਰ ਗਰੰਟੀਆਂ ਲੈਣ ਦੇ ਲਈ ਜਿਹੜਾ ਅੰਦੋਲਨ ਵੱਖਰੇ ਤੌਰ ਤੇ ਸ਼ੁਰੂ ਕੀਤਾ ਜਾ ਰਿਹਾ ਹੈ, ਉਸ ਦੇ ਨਾਲ ਉਹ ਪੂਰੀ ਤਰ੍ਹਾਂ ਸਹਿਮਤ ਨੇ। ਰਜਿੰਦਰ ਸਿੰਘ ਦੀਪ ਸਿੰਘ ਵਾਲਾ ਨੇ ਕੀ ਟਿੱਪਣੀ ਕੀਤੀ ਆ ਇਸ ਗ੍ਰਿਫਤਾਰੀ ਨੂੰ ਲੈ ਕੇ ਤੇ ਇਸ ਅੰਦੋਲਨ ਨੂੰ ਲੈ ਕੇ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਦੇਖੋ, ਜਿਹੜੀਆਂ ਮੰਗਾਂ ਨੇ, ਜਿਵੇਂ ਐਮਐਸਪੀ ਦਾ ਮਸਲਾ ਹੈਗਾ, ਅਸੀਂ ਮੰਨਦੇ ਹਾਂ ਕਿ ਐਮਐਸਪੀ ਦਾ ਮਸਲਾ ਬਿਲਕੁਲ ਵਾਜਬ ਆ ਔਰ ਐਮਐਸਪੀ ਸਮੁੱਚੀ ਖੇਤੀ ਪੈਦਾਵਾਰ ਤੇ ਜਿਹੜੀ ਹੈਗੀ ਆ ਉਹ ਮਿਲਣੀ ਚਾਹੀਦੀ ਹੈ। ਪਰ ਡੱਲੇਵਾਲ ਸਾਹਿਬ ਨਾਲ ਇਹ ਵਖਰੇਵਾਂ ਦਿੱਲੀ ਮੋਰਚੇ ਵੇਲੇ ਵੀ ਰਿਹਾ, ਹੁਣ ਵੀ ਆ। ਅਸੀਂ ਮੰਨਦੇ ਕਿ ਜਿਹੜੀ ਡਬਲਯੂ ਟੀ ਓ ਆ, ਭਾਰਤ ਡਬਲਯੂ ਟੀ ਓ ਦਾ ਹਿੱਸਾ, ਔਰ ਡਬਲਯੂ ਟੀ ਓ ਦੇ ਵਿੱਚ ਜਿਹੜੇ ਦੁਨੀਆ ਦੇ ਧਨਾਢ ਮੁਲਕ ਨੇ ਜਿੱਥੇ ਪੰਜਾਹ ਪੰਜਾਹ ਸੱਤਰ ਸੱਤਰ ਹਜ਼ਾਰ ਕਿੱਲੇ ਦੇ ਮਾਲਕ ਜਿਹੜੇ ਕਿਸਾਨ, ਜਿਹੜੀ ਉਹ ਇੱਕ ਕਾਰਪੋਰੇਟ ਆ, ਜਿਹੜੀ ਉਹ ਲੌਬੀ ਆ, ਉਹਨੇ ਆਪਣੀ ਵਾਧੂ ਪੈਦਾਵਾਰ ਦੁਨੀਆ ਦੇ ਪਛੜੇ ਮੁਲਕਾਂ 'ਚ ਵੇਚਣ ਵਾਸਤੇ, ਉਹ ਤਾਂ ਵਿਕੂਗਾ ਜੇ ਪਛੜੇ ਮੁਲਕਾਂ ਦੇ ਕਿਸਾਨ ਦੀ ਉਪਜ ਨਾ ਖਰੀਦੀ ਜਾਊ, ਉਹਨੂੰ ਖੇਤੀ ਤੋਂ ਬਾਹਰ ਕੀਤਾ ਜਾਊਗਾ। ਡਬਲਯੂ ਟੀ ਓ ਬੇਸਿਕਲੀ ਜਿਹੜੀ ਵਰਲਡ ਟ੍ਰੇਡ ਆਰਗੇਨਾਈਜੇਸ਼ਨ, ਇਸੇ ਕਰਕੇ ਉੱਨੀ ਸੌ ਪਚਾਨਵੇਂ ਚ ਬਣੀ। ਭਾਰਤ ਡਬਲਯੂ ਟੀ ਓ ਦਾ ਹਿੱਸਾ ਔਰ ਉਹਦੀਆਂ ਬਹੁਤ ਜਿਹੜੀਆਂ ਸ਼ਰਤਾਂ ਨੇ ਕਿ ਸਰਕਾਰੀ ਖਰੀਦ ਸਰਕਾਰ ਖਤਮ ਬੰਦ ਕਰੇ, ਜਿਹੜੀ ਜਨਤਕ ਵੰਡ ਪ੍ਰਣਾਲੀ ਆ ਉਹਦੇ ਤੋਂ ਬਾਹਰ ਆਵੇ। ਕੱਲ ਬੱਚੇ ਦੀ ਵੀਡੀਓ ਵਾਇਰਲ ਹੋਈ, ਉਹ ਕਹਿੰਦਾ ਮੇਰੇ ਘਰੇ ਰੋਟੀ ਖਾਣ ਲਈ ਆਟਾ ਨਹੀਂ ਸੀ। ਇੱਕ ਪਾਸੇ ਸਾਡਾ ਅਨਾਜ ਜਿਹੜਾ ਹੈਗਾ ਉਹ ਮੰਡੀਆਂ 'ਚ ਰੁਲ ਰਿਹਾ। ਇਸ ਕਰਕੇ ਇੱਥੇ ਇਹ ਨਹੀਂ ਹੈਗਾ ਕਿ ਅਨਾਜ ਬਹੁਤ ਆ, ਸਰਕਾਰ ਅਨਾਜ ਲੋੜਵੰਦਾਂ ਤੱਕ ਖਰੀਦ ਕੇ ਪਹੁੰਚਾਉਣਾ ਨਹੀਂ ਚਾਹੁੰਦੀ, ਕਿਉਂਕਿ ਜਨਤਕ ਵੰਡ ਪ੍ਰਣਾਲੀ ਜਿਹੜੀ ਹੈਗੀ ਆ ਉਹਨੂੰ ਖਤਮ ਕਰਨਾ ਚਾਹੁੰਦੀ ਡਬਲਯੂ ਟੀ ਓ ਦੇ ਤਹਿਤ ਸਰਕਾਰ। ਤੁਸੀਂ ਦੇਖ ਲਓ ਕਿ ਮਹਾਰਾਸ਼ਟਰ ਦੇ ਵਿੱਚ ਭਾਜਪਾ ਦੀ ਜਿਹੜੀ ਸਰਕਾਰ ਸੀ, ਹੁਣ ਵੀ ਬਣੀ ਆ, ਪਿਛਲੀ ਜਿਹੜੀ ਟਰਮ ਸੀ ਜਿਹੜੀ ਹੁਣੇ ਲੰਘੀ ਆ, ਬੱਤੀ ਲੱਖ ਰਾਸ਼ਨ ਕਾਰਡਾਂ ਤੇ ਉਹਨਾਂ ਨੇ ਉਹਨੂੰ ਡਾਇਰੈਕਟ ਬੈਨੀਫਿਟ ਟ੍ਰਾਂਸਫਰ ਸਕੀਮ ਦੇ ਤਹਿਤ ਲੈ ਆਂਦਾ, ਯਾਨੀ ਕਿ ਰਾਸ਼ਨ ਕਾਰਡਾਂ ਤੇ ਰਾਸ਼ਨ ਦੇਣਾ ਬੰਦ ਕਰਕੇ ਉਹਨਾਂ ਦੇ ਖਾਤਿਆਂ 'ਚ ਪੈਸੇ ਪਾਉਣੇ ਸ਼ੁਰੂ ਕਰਤੇ। ਜੇ ਮੰਨ ਲਓ ਅੱਸੀ ਕਰੋੜ ਤੋਂ ਉੱਪਰ ਇੱਥੋਂ ਦੀ ਆਬਾਦੀ ਸਸਤਾ ਰਾਸ਼ਨ ਰਾਸ਼ਨ ਡਿਪੋ ਤੋਂ ਲੈ ਰਹੀ ਆ, ਜੇ ਰਾਸ਼ਨ ਬਣ ਕੇ ਬੰਦ ਕਰਕੇ ਉਹਨਾਂ ਦੇ ਖਾਤਿਆਂ 'ਚ ਪੈਸੇ ਪਾਉਣੇ ਸ਼ੁਰੂ ਕਰਦੇ ਜਾਣ ਤੇ ਇਹ ਕਹਿ ਦਿੱਤਾ ਜਾਵੇ ਕਿ ਇਹਨਾਂ ਪੈਸਿਆਂ ਦਾ ਰਾਸ਼ਨ ਤੁਸੀਂ ਬਾਜ਼ਾਰ 'ਚੋਂ ਖਰੀਦ ਲਓ ਤੇ ਦੂਜੇ ਪਾਸੇ ਸਰਕਾਰੀ ਖਰੀਦ 'ਚੋਂ ਸਰਕਾਰ ਬਾਹਰ ਹੋ ਜੇ ਵੀ ਵਪਾਰੀ ਖਰੀਦੇ, ਤਾਂ ਇਹਦਾ ਮਤਲਬ ਹੈ ਕਿ ਕਰੋੜਾਂ ਲੋਕ ਇਸ ਮੁਲਕ ਦੇ ਜਿਹੜੇ ਹੈਗੇ ਆ ਉਹ ਭੁੱਖੇ ਜਿਹੜੇ ਹੈਗੇ ਆ ਉਹ ਮਰਨਗੇ। ਇਸੇ ਤਰ੍ਹਾਂ ਸਬਸਿਡੀਆਂ ਤੇ ਜਿਹੜਾ ਸੀ ਕੱਟ ਲਾਉਣਾ, ਤੋਂ ਇਹ ਡਬਲਯੂ ਟੀ ਓ ਦੀਆਂ ਪਾਲਿਸੀਜ਼ ਨੇ ਜਿੰਦੇ ਤਹਿਤ ਨਾ ਉਹ ਐਮ ਐਸ ਪੀ ਦੇਣਾ ਚਾਹੁੰਦੇ ਆ, ਰਹਿੰਦੀ ਐਮ ਐਸ ਪੀ ਖਤਮ ਕਰਨਾ ਚਾਹੁੰਦੇ ਆ, ਜਨਤਕ ਵੰਡ ਪ੍ਰਣਾਲੀ ਖਤਮ ਕਰਨਾ ਚਾਹੁੰਦੇ ਆ। ਇਸ ਕਰਕੇ ਸਾਰੀਆਂ ਫਸਲਾਂ ਤੇ ਖਰੀਦ ਦੀ ਗਰੰਟੀ ਹੋਵੇ, ਐਮ ਐਸ ਪੀ ਮਿਲੇ, ਇਹ ਵਾਜਿਬ ਮੰਗ ਆ। ਪਰ ਅਗਲੀ ਗੱਲ ਜਿਹੜੀ ਜਿਹੜੀ ਵਖਰੇਵਾਂ ਇਸ ਗੱਲ ਤੇ ਆ ਕਿ ਅਸੀਂ ਕਹਿੰਦੇ ਆ ਕਿ ਇਹ ਕਿਸੇ ਇੱਕ ਅੱਧੇ ਧਰਨੇ ਨਾਲ ਨਹੀਂ ਮਿਲਣੀ, ਕਿਉਂਕਿ ਡਬਲਯੂ ਟੀ ਓ ਦੇ ਤੋਂ ਭਾਰਤ ਨੂੰ ਬਾਹਰ ਲਿਆਉਣ ਵਾਸਤੇ ਜਿੱਦਾਂ ਦੀ ਪੰਜਾਬ 'ਚ ਕਿਸਾਨ ਲਹਿਰ ਆ, ਘੱਟੋ ਘੱਟ ਕੋਈ ਬਾਰਾਂ ਪੰਦਰਾਂ ਸੂਬਿਆਂ 'ਚ ਇਸ ਤਰ੍ਹਾਂ ਦੀ ਕਿਸਾਨ ਲਹਿਰ ਹੋਵੇ। ਕੱਲਾ ਪੰਜਾਬ ਨਹੀਂ ਸਾਰਿਆਂ ਦਾ ਮਸਲਾ ਹੱਲ ਕਰਾ ਸਕਦਾ। ਹੁਣ ਮੰਨ ਲਓ ਬਿਹਾਰ ਦੇ ਵਿੱਚ ਆਪਾਂ ਦੇਖ ਲਈਏ, ਬਿਹਾਰ ਪੰਜਾਬ ਤੋਂ ਤਿੱਗਣਾ ਹੈਗਾ। ਜੇ ਉੱਥੇ ਮਤਲਬ ਸਰਕਾਰੀ ਖਰੀਦ ਐਮ ਐਸ ਪੀ ਤਹਿਤ ਕਰਾਉਣੀ ਹੋਵੇ, ਲੱਖਾਂ ਏਕੜ ਜ਼ਮੀਨ ਚਾਹੀਦੀ ਆ ਦਾਣਾ ਮੰਡੀਆਂ ਬਣਾਉਣ ਵਾਸਤੇ, ਖਰੀਦ ਏਜੰਸੀ ਖੜੀ ਕਰਨੀ ਪਊਗੀ, ਲੱਖਾਂ ਉਹਦੇ ਮੁਲਾਜ਼ਮ ਭਰਤੀ ਕਰ, ਕਰਨੇ ਪੈਣਗੇ, ਜਿਹੜੀ ਗੋਦਾਮ ਉਸਾਰਨੇ ਪੈਣਗੇ। ਬਿਹਾਰ 'ਚੋਂ ਕੋਈ ਬੋਲੇ ਨਾ, ਬਿਹਾਰ 'ਚ ਕਿਸਾਨ ਅੰਦੋਲਨ ਹੋਵੇ ਨਾ, ਅਸੀਂ ਪੰਜਾਬ 'ਚ ਅੰਦੋਲਨ ਕਰਕੇ ਬਿਹਾਰ 'ਚੋਂ ਕਿਵੇਂ ਐਮ ਐਸ ਪੀ ਦੀ ਖਰੀਦ ਉਹਨਾਂ ਦੀ ਕਰਵਾ ਦਾਂਗੇ? ਇਸੇ ਤਰ੍ਹਾਂ ਮਹਾਰਾਸ਼ਟਰ 'ਚੋਂ ਕੋਈ ਬੋਲੇ ਨਾ, ਮਹਾਰਾਸ਼ਟਰ ਦੇ ਵਿੱਚ ਅਸੀਂ ਕਿੱਦਾਂ ਜਿਹੜਾ ਹੈਗਾ ਉਹ ਕਰਵਾ ਦਾਂਗੇ। ਉਹ ਇਸੇ ਕਰਕੇ ਇਹ ਦਿੱਲੀ ਮੋਰਚੇ ਵੇਲੇ ਵੀ ਇਹ ਸੀਗਾ ਕਿ ਜੇ ਪੂਰੇ ਮੁਲਕ ਦੇ ਵਿੱਚ ਐਮ ਐਸ ਪੀ ਤੇ ਖਰੀਦ ਦੀ ਗਰੰਟੀ ਕਰਾਉਣੀ ਆ, ਖਰੀਦ ਦੀ ਗਰੰਟੀ ਐਮ ਐਸ ਪੀ ਤੇ ਕਰਾਉਣੀ, ਅਸੀਂ ਚਾਹੁੰਦੇ ਕਿ ਹਿਮਾਚਲ ਦਾ ਸੇਬ ਵੀ ਐਮ ਐਸ ਪੀ ਤੇ ਵਿਕੇ, ਠੀਕ ਆ, ਸਾਰੇ ਤਰ੍ਹਾਂ ਦੇ ਅਨਾਜ, ਦੁੱਧ, ਪੋਲਟਰੀ ਜੋ ਖੇਤੀ ਦੀ ਪੈਦਾਵਾਰ ਹੋਏਗੀ ਆ, ਤਾਂ ਓਡੀ ਵੱਡੀ ਕਿਸਾਨ ਲਹਿਰ ਹਜੇ ਨਹੀਂ ਗੀ।
ਜਿਹਨੂੰ ਉਸਾਰਨ ਵਾਸਤੇ ਲਗਾਤਾਰ ਸੰਯੁਕਤ ਕਿਸਾਨ ਮੋਰਚਾ ਮੁਲਕ ਭਰ ਦੇ ਵਿੱਚ ਯਤਨ ਕਰ ਰਿਹਾ। ਜਦ ਤੱਕ ਓਡੀ ਲਹਿਰ ਨਹੀਂ ਬਣਦੀ ਗੀ, ਭਾਰਤ ਡਬਲਯੂ ਟੀ ਓ ਤੋਂ ਬਾਹਰ ਨਹੀਂ ਆਉਣਾ, ਨਾ ਹੀ ਐਮਐਸਪੀ ਜਿਹੜਾ ਕਾਨੂੰਨ ਬਣਨਾ ਹੈਗਾ। ਇਸ ਕਰਕੇ ਅਸੀਂ ਸੀ ਕਿ ਲਹਿਰ ਜਿਹੜੀ ਉਸਾਰੀ ਜਾਵੇ। ਡੱਲੇਵਾਲ ਸਾਹਿਬ ਨੂੰ ਲੱਗਦਾ ਸੀ ਵੀ ਇੱਥੇ ਜਿਹੜਾ ਹੈਗਾ ਧਰਨਾ ਲਾ ਕੇ ਐਮਐਸਪੀ ਜਿਹੜੀ ਹੈਗੀ ਆ ਲੈ ਲੈਣੀ ਚਾਹੀਦੀ ਹੈਗੀ ਆ, ਤਾਂ ਉਹ ਨਤੀਜੇ ਜਿਹੜੇ ਹੈਗੇ ਆ ਸਭ ਦੇ ਸਾਹਮਣੇ ਹੈਗੇ ਆ, ਉਹ ਆ ਜਾਣੇ ਆ। ਮੁਲਕ ਪੱਧਰੀ ਕਿਸਾਨ ਲਹਿਰ ਦੀ ਲੋੜ ਆ, ਇਹ ਉਦੋਂ ਵੀ ਸਾਡੀ ਸਮਝ ਸੀ ਜਦੋਂ ਇਹ ਸ਼ੰਭੂ ਵੱਲ ਵਧਿਆ, ਸਾਡੀ ਉਦੋਂ ਵੀ ਸਮਝ ਸੀ ਤੇ ਅੱਜ ਵੀ ਸਾਡੀ ਇਹ ਸਮਝ ਆ। ਪਰ ਅੰਦੋਲਨ ਕਰਨ ਦਾ ਹਰ ਇੱਕ ਨੂੰ ਅਧਿਕਾਰ ਆ। ਡੱਲੇਵਾਲ ਸਾਹਿਬ ਨੂੰ ਉੱਥੇ ਮੋਰਚਾ ਲਾਉਣ ਦਾ, ਧਰਨਾ ਲਾਉਣ ਦਾ ਅਧਿਕਾਰ ਹੈਗਾ। ਜਿਹੜੀ ਉਹਨਾਂ ਦੀ ਗ੍ਰਿਫਤਾਰੀ ਕੀਤੀ ਹੈਗੀ ਆ, ਡਿਟੇਨ ਕੀਤਾ ਹੈਗਾ, ਉਹਨੂੰ ਕਿਸੇ ਵੀ ਤਰੀਕੇ ਨਾਲ ਵਾਜਬ ਜਿਹੜਾ ਉਹ ਨਹੀਂ ਕਿਹਾ ਜਾ ਸਕਦਾ। ਡੱਲੇਵਾਲ ਸਾਹਿਬ ਨੂੰ ਲੱਗਦਾ ਸੀ ਵੀ ਇੱਥੇ ਜਿਹੜਾ ਹੈਗਾ ਧਰਨਾ ਲਾ ਕੇ ਐਮਐਸਪੀ ਜਿਹੜੀ ਹੈਗੀ ਆ ਲੈ ਲੈਣੀ ਚਾਹੀਦੀ ਹੈਗੀ ਆ, ਤਾਂ ਉਹ ਨਤੀਜੇ ਜਿਹੜੇ ਹੈਗੇ ਆ ਸਭ ਦੇ ਸਾਹਮਣੇ ਹੈਗੇ ਆ, ਉਹ ਆ ਜਾਣੇ ਆ। ਮੁਲਕ ਪੱਧਰੀ ਕਿਸਾਨ ਲਹਿਰ ਦੀ ਲੋੜ ਆ, ਇਹ ਉਦੋਂ ਵੀ ਸਾਡੀ ਸਮਝ ਸੀ।